ਸਕੂਲ ਤੋਂ ਪੋਤੀ ਨੂੰ ਘਰ ਲਿਆ ਰਹੀ ਦਾਦੀ ਨਾਲ ਅਣਪਛਾਤੇ ਨੌਜਵਾਨਾਂ ਨੇ ਲੁੱਟ ਨੂੰ ਅੰਜਾਮ ਦਿੱਤਾ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਸੈਕਟਰ 78 ਦੇ ਪੋਸ਼ ਇਲਾਕੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਦਾਦੀ ਤੇ ਪੋਤੀ ਜਦੋਂ ਦੋਵੇਂ ਸਕੂਲ ਤੋਂ ਸਕੂਟੀ ਤੋਂ ਘਰ ਵਾਪਸ ਆ ਰਹੇ ਸੀ, ਘਰ ਦੇ ਗੇਟ ਬਾਹਰ ਹੀ ਐਕਟਿਵਾ ਤੇ ਖੜੇ ਸੀ, ਉਦੋਂ ਹੀ ਦੋ ਨੌਜਵਾਨ ਮੂੰਹ ਢੱਕ ਕੇ ਆਏ ਤੇ ਬਜ਼ੁਰਗ ਮਹਿਲਾ ਦੇ ਗਲ 'ਚੋਂ ਸੋਨੇ ਦੀ ਚੇਨ ਖੋਹ ਕੇ ਲੈ ਗਏ ਤੇ ਦਾਦੀ ਤੇ ਪੋਤੀ ਦੋਵੇਂ ਸੜਕ ਤੇ ਡਿੱਗ ਪਏ ਅਤੇ ਚੀਕਾਂ ਮਾਰਨ ਲੱਗੇ। ਇਹ ਸਭ ਚੀਕ ਚਿਹਾੜਾ ਘਰ ਦੇ ਆਸ-ਪਾਸ ਵਾਲੇ ਤੇ ਘਰ ਵਾਲੇ ਲੋਕਾਂ ਨੇ ਸੁਣੀ ਤੇ ਉਹ ਬਾਹਰ ਆ ਕੇ ਉਹਨਾਂ ਨੌਜਵਾਨਾਂ ਦਾ ਪਿੱਛਾ ਕਰਨ ਗਏ, ਪਰ ਉਹਨਾਂ ਤੋਂ ਉਹ ਨਹੀਂ ਫੜੇ ਗਏ। ਤੁਸੀਂ ਦੇਖ ਸਕਦੇ ਹੋ ਇਹ ਵੀਡੀਓ 'ਚ ਕਿਵੇਂ ਦਾਦੀ ਤੇ ਪੋਤੀ ਸੜਕ ਉੱਤੇ ਡਿੱਗ ਪਏ ਤੇ ਲੁਟੇਰਿਆਂ ਦਾ ਪਿੱਛਾ ਕਰਨ ਗਏ। ਸਕੂਲ ਤੋਂ ਪੋਤੀ ਨੂੰ ਘਰ ਲਿਆ ਰਹੀ ਦਾਦੀ ਨਾਲ ਅਣਪਛਾਤੇ ਨੌਜਵਾਨਾਂ ਨੇ ਲੁੱਟ ਨੂੰ ਅੰਜਾਮ ਦਿੱਤਾ। ਦੱਸ ਦਈਏ ਕਿ ਦਾਦੀ ਤੇ ਪੋਤੀ ਦੋਵੇਂ ਜਦ ਸਕੂਲ ਤੋਂ ਘਰ ਵਾਪਸ ਆ ਕੇ ਸਕੂਟੀ ਤੇ ਘਰ ਦੇ ਗੇਟ ਬਾਹਰ ਖੜੇ ਸੀ, ਤਾਂ ਦੋ ਨੌਜਵਾਨ ਮੂੰਹ ਢੱਕ ਕੇ ਆਏ ਤੇ ਬਜ਼ੁਰਗ ਮਹਿਲਾ ਦੇ ਗਲ ਚੋਂ ਸੋਨੇ ਦੀ ਚੇਨ ਖੋਹ ਕੇ ਲੈ ਗਏ। ਦਾਦੀ ਤੇ ਪੋਤੀ ਦੋਵੇਂ ਸੜਕ ਤੇ ਡਿੱਗ ਪਏ ਅਤੇ ਚੀਕ ਚਿਹਾੜਾ ਪੈਣ ਲੱਗਾ। ਇਹ ਸਭ ਸੁਣ ਕੇ ਘਰ ਦੇ ਲੋਕ ਅਤੇ ਆਸ-ਪਾਸ ਦੇ ਲੋਕ ਇਕੱਠੇ ਹੋਏ ਤੇ ਉਹਨਾਂ ਨੇ ਅਣਪਛਾਤੇ ਲੋਕਾਂ ਦਾ ਪਿੱਛਾ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਨਹੀਂ ਰੋਕਿਆ ਜਾ ਸਕਿਆ ਤੇ ਹਾਲੇ ਤੱਕ ਲੁਟੇਰਿਆਂ ਦੀ ਕੋਈ ਜਾਣਕਾਰੀ ਨਹੀਂ ਮਿਲੀ ਹੈ। ਲੇਕਿਨ ਇਹ ਸਭ ਘਰ ਦੇ ਲੱਗੇ CCTV camera 'ਚ ਕੈਦ ਹੋ ਗਿਆ ਹੈ। ਤੁਸੀਂ ਵੀ ਦੇਖੋ ਇਹ ਦਿਨ ਦਿਹਾੜੇ ਹੋਈ ਲੁੱਟ ਦੀ ਵੀਡੀਓ।